ਪਿਆਰੇ ਦਰਸ਼ਕੋ, ਅੱਜ ਕੱਲ੍ਹ ਲੁੱਟ ਖੋਹ ਦੇ ਜਿਵੇਂ ਕਿ ਵਾਰਦਾਤਾਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਨੇ, ਉਸ ਨੂੰ ਠੱਲ੍ਹ ਪਾਉਣ ਦੇ ਵਾਸਤੇ ਪੰਜਾਬ ਪੁਲਿਸ ਵੱਲੋਂ ਇੱਕ ਕੜੇ ਕਦਮ ਚੱਕੇ ਜਾ ਰਹੇ ਨੇ, ਜਿਹਦੇ ਜਿਵੇਂ ਕਿ ਇਨਕਾਊਂਟਰ ਵੀ ਕੀਤੇ ਜਾ ਰਹੇ ਨੇ। ਜਿਵੇਂ ਕਿ ਪਿਛਲੇ ਦਿਨ ਮੋਹਾਲੀ, ਲੁਧਿਆਣਾ ਤੇ ਹੋਰ ਕਈ ਥਾਵਾਂ ਦੇ ਉੱਤੇ ਜਿਹੜੇ ਇਨਕਾਊਂਟਰ ਹੋਏ ਨੇ ਤੇ ਪੁਲਿਸ ਜਿਹੜੀ ਹੈ ਬਿਲਕੁਲ ਸਖਤ ਨਜ਼ਰ ਆ ਰਹੀ ਹੈ। ਤੇ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਜਿਹੜੀ ਹੈ ਤਰਨ ਤਾਰਨ ਤੋਂ ਆ ਰਹੀ ਹੈ, ਜਿੱਥੇ ਸੀਆਈਏ ਸਟਾਫ ਤੇ ਅਤੇ ਸਟਾਫ ਪੁਲਿਸ ਵੱਲੋਂ ਇੱਕ ਚੱਬੇਵਾਲ ਪੁਲਿਸ ਵੱਲੋਂ ਇੱਕ ਮਿਲ ਕੇ ਇੱਕ ਲੁਟੇਰਾ ਸੀਗਾ ਚਰਨਜੀਤ ਸਿੰਘ, ਜਿਸ ਨਾਲ ਝੜਪ ਹੋਈ ਹੈ ਤੇ ਮੁੱਠਭੇੜ ਦੇ ਵਿੱਚ ਉਸ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ। ਸਾਰੀ ਘਟਨਾ ਦੀ ਜਾਣਕਾਰੀ ਦੇਣ ਲਈ ਸਾਡੇ ਨਾਲ ਰਕੇਸ਼ ਛਾਬੜਾ ਜੀ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਨੇ। ਰਕੇਸ਼ ਛਾਬੜਾ ਜੀ, ਅੱਜ ਜਿਹੜੀ ਘਟਨਾ ਵਾਪਰੀ ਹੈ, ਕੀ ਹੈ ਸਾਰਾ ਮਾਮਲਾ ਹੈ?
ਜੀ ਬਿਲਕੁਲ, ਗੱਲ ਕੀਤੀ ਜਾਵੇ ਜਿਸ ਤਰ੍ਹਾਂ ਕਿ ਪਿਛਲੇ ਦਿਨੀਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਡੀਜੀਪੀ ਗੌਰਵ ਯਾਦਵ ਨੂੰ ਜਿਹੜੇ ਆਦੇਸ਼ ਦਿੱਤੇ ਗਏ ਸੀ, ਉਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਐਨਕਾਊਂਟਰ ਕੀਤੇ ਗਏ। ਗੱਲ ਕੀਤੀ ਜਾਵੇ ਮੋਹਾਲੀ, ਖਰੜ, ਚੰਡੀਗੜ੍ਹ, ਪਟਿਆਲਾ ਔਰ ਉਸ ਤੋਂ ਬਾਅਦ ਅੰਮ੍ਰਿਤਸਰ, ਹੁਣ ਤਰਨਤਾਰਨ ਦੇ ਵਿੱਚ, ਮੋਗਾ ਦੇ ਵਿੱਚ ਵੀ ਐਨਕਾਊਂਟਰ ਜਿਹੜੇ ਕੀਤੇ ਗਏ ਸੀਗੇ। ਉਸ ਤੋਂ ਬਾਅਦ ਬੀਤੀ ਰਾਤ ਜਿਹੜਾ ਹੈਗਾ ਜੀ ਤਰਨਤਾਰਨ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਐਨਕਾਊਂਟਰ ਕੀਤਾ ਗਿਆ, ਉਸ ਨੂੰ ਲੈ ਕੇ ਜਿਹੜਾ ਇਹ ਚਰਨਜੀਤ ਸਿੰਘ ਉਰਫ ਰਾਜੂ ਜਿਹੜਾ ਹੈਗਾ, ਇਹ ਪਹਿਲਾਂ ਵੀ ਕਈ ਮਾਮਲਿਆਂ ਦੇ ਵਿੱਚ ਸ਼ਾਮਲ ਹੈਗਾ। ਤੁਹਾਨੂੰ ਦੱਸ ਦਈਏ ਕਿ ਹੁਣ ਤੋਂ ਕੁਝ ਸਮਾਂ ਪਹਿਲਾਂ ਇਹ ਜਿਹੜਾ ਤਰਨਤਾਰਨ ਦੇ ਪਿੰਡ ਟੋਟਿਆ ਬੈਂਕ ਦੇ ਵਿੱਚ ਇਹਨੇ ਲੁੱਟ ਖੋਹ ਕੀਤੀ ਸੀ ਬੈਂਕ ਦੇ ਵਿੱਚ, ਤੇ ਉਸ ਨੂੰ ਲੈ ਕੇ ਇਹ ਵਾਂਟਡ ਸੀਗਾ। ਉਸ ਨੂੰ ਲੈ ਕੇ ਬੀਤੀ ਰਾਤ ਜਿਹੜੀ ਇਨਪੁਟ ਦੇ ਆਧਾਰ ਤੇ ਪੁਲਿਸ ਵੱਲੋਂ ਜਿਹੜਾ ਇਹਨੂੰ ਜਿਹੜਾ ਘੇਰਿਆ ਗਿਆ। ਇਹ ਆਪਣੇ ਦੋਸਤ ਨਾਲ ਕਿਤੇ ਜਾ ਰਿਹਾ ਸੀਗਾ ਤੇ ਜਦੋਂ ਇਨਪੁਟ ਦੇ ਆਧਾਰ ਤੇ ਇਹਨੂੰ ਫੜਿਆ ਗਿਆ, ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਗੋਲੀਬਾਰੀ ਵੀ ਕੀਤੀ ਗਈ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜਾ ਇਹਦਾ ਸਾਥੀ ਹੈ ਉਹ ਫੜ ਲਿੱਤਾ ਗਿਆ ਔਰ ਇਹ ਜਿਹੜੇ ਗੋਲੀ ਲੱਗਣ ਦੀ ਵਜ੍ਹਾ ਨਾਲ ਜ਼ਖਮੀ ਹੋਇਆ ਔਰ ਇਹਨੂੰ ਇਸ ਵਕਤ ਜਿਹੜਾ ਹੈਗਾ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਜੀ।
ਜੀ, ਇਹ ਰਾਜੂ ਵੱਲੋਂ ਵੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪੁਲਿਸ ਦੇ ਉੱਤੇ?
ਜੀ ਬਿਲਕੁਲ, ਦੋਵੇਂ ਧਿਰਾਂ ਵੱਲੋਂ ਜਿਹੜੀ ਹੈਗੀ ਆ ਅੰਧਾਧੁੰਦ ਫਾਇਰਿੰਗ ਕੀਤੀ ਗਈ ਹੈ, ਜਿਹਦੇ ਵਿੱਚ ਜਿਹੜਾ ਹੈਗਾ ਰਾਜੂ ਦੇ ਜਿਹੜੀ ਗੋਲੀ ਲੱਗੀ ਹੈ, ਜ਼ਖਮੀ ਹੋਇਆ ਔਰ ਉਹਨੂੰ ਜਿਹੜਾ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਔਰ ਇੱਕ ਜਿਹੜਾ ਪੁਲਿਸ ਮੁਲਾਜ਼ਮ ਵੀ ਜਿਹੜੀ ਜ਼ਖਮੀ ਹੋਇਆ, ਉਹਨੂੰ ਲੈ ਕੇ ਜਿਹੜਾ ਹੈਗਾ ਤਰਨਤਾਰਨ ਸੀਆਈਏ ਸਟਾਫ ਵੱਲੋਂ ਔਰ ਪੰਜਾਬ ਪੁਲਿਸ ਦੀ ਜਿਹੜੀ ਸਾਂਝਾ ਆਪਰੇਸ਼ਨ ਕੀਤਾ ਗਿਆ, ਜਿਸ ਨੂੰ ਲੈ ਕੇ ਜਿਹੜੇ ਦੋਵੇਂ ਗੈਂਗਸਟਰ ਜਿਹੜੇ ਅਰੈਸਟ ਕਰ ਲਿੱਤੇ ਗਏ ਆ ਜੀ।
ਜੀ ਰਕੇਸ਼ ਛਾਬੜਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ। ਬਿਲਕੁਲ ਤੁਸੀਂ ਬਣੇ ਰਹੋ। ਤੇ ਇਹ ਸਾਡੇ ਜਿਹੜੀ ਅੱਜ ਦੀ ਜਿਹੜੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਰਨ ਤਾਰਨ ਤੋਂ, ਜਿੱਥੇ ਪੁਲਿਸ ਵੱਲੋਂ ਹੁਣ ਬਹੁਤ ਸਖਤੀ ਨਾਲ ਜਿਹੜੇ ਕਦਮ ਚੱਕ ਲਏ ਗਏ ਨੇ, ਕਿਉਂਕਿ ਸਾਡੇ ਦਿਨ ਪ੍ਰਤੀ ਦਿਨ ਸਨੈਚਰਾਂ ਦੀਆਂ ਘਟਨਾਵਾਂ, ਲੁੱਟ ਖੋਹ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ। ਪਿਆਰੇ ਦਰਸ਼ਕੋ, ਅੱਜ ਕੱਲ੍ਹ ਲੁੱਟ ਖੋਹ ਦੇ ਜਿਵੇਂ ਕਿ ਵਾਰਦਾਤ।